ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਕੈਨੇਡਾ ਘੁੰਮਣ ਜਾ ਰਹੇ ਨਿਹੰਗ ਸਿੰਘ ਪਰਿਵਾਰ ਨਾਲ ਹੋਇਆ ਵੱਡਾ ਧੱਕਾ। ਕਿਰਪਾਨ ਨਾ ਉਤਾਰਨ ਕਾਰਨ ਮੌਕੇ ਤੇ ਵੀਜ਼ਾ ਕੈਂਸਲ ਕਰ ਮੋੜਿਆ ਪੰਜਾਬ ਵਾਪਸ। ਅੱਜ ਦੀ ਇਹ ਘਟਨਾ ਸੁਣ ਕੇ ਹਰ ਇੱਕ ਸਿੱਖ ਅਤੇ ਇਨਸਾਫ ਪਸੰਦ ਇਨਸਾਨ ਦਾ ਹਿਰਦਾ ਵਲੰਦਰਿਆ ਜਾਵੇਗਾ, ਕਿਉਂਕਿ ਇਹ ਮਾਮਲਾ ਸਿਰਫ ਇੱਕ ਪਰਿਵਾਰ ਦੇ ਵੀਜ਼ੇ ਦਾ ਨਹੀਂ ਹੈ, ਬਲਕਿ ਇਹ ਮਾਮਲਾ ਸਿੱਖੀ ਦੀ ਆਨ, ਬਾਨ ਅਤੇ ਸ਼ਾਨ ਨਾਲ ਜੁੜਿਆ ਹੋਇਆ ਹੈ। ਵਿਦੇਸ਼ਾਂ ਦੀ ਧਰਤੀ ਤੇ ਜਿੱਥੇ ਮਨੁੱਖੀ ਅਧਿਕਾਰਾਂ ਦੀਆਂ ਵੱਡੀਆਂ-ਵੱਡੀਆਂ ਗੱਲਾਂ ਕੀਤੀਆਂ ਜਾਂਦੀਆਂ ਹਨ, ਉੱਥੇ ਹੀ ਇੱਕ ਅੰਮ੍ਰਿਤਧਾਰੀ ਨਿਹੰਗ ਸਿੰਘ ਪਰਿਵਾਰ ਨੂੰ ਸਿਰਫ ਇਸ ਕਰਕੇ ਜਹਾਜ਼ ਚੜ੍ਹਨ ਤੋਂ ਰੋਕ ਦਿੱਤਾ ਗਿਆ ਅਤੇ ਵਾਪਸ ਮੋੜ ਦਿੱਤਾ ਗਿਆ, ਕਿਉਂਕਿ ਉਹਨਾਂ ਨੇ ਆਪਣੇ ਸਰੀਰ ਤੋਂ ਸ੍ਰੀ ਸਾਹਿਬ ਅਰਥਾਤ ਕਿਰਪਾਨ ਨੂੰ ਵੱਖ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ ਸੀ। ਇਹ ਕਹਾਣੀ ਉਸ ਦ੍ਰਿੜ ਵਿਸ਼ਵਾਸ ਦੀ ਹੈ ਜਿਸ ਦੇ ਸਾਹਮਣੇ ਦੁਨੀਆ ਦੇ ਵੱਡੇ ਤੋਂ ਵੱਡੇ ਕਾਨੂੰਨ ਅਤੇ ਲਾਲਚ ਵੀ ਛੋਟੇ ਪੈ ਜਾਂਦੇ ਹਨ। ਜਦੋਂ ਇੱਕ ਗੁਰੂ ਦਾ ਸਿੱਖ ਆਪਣੇ ਧਰਮ ਅਤੇ ਅਸੂਲਾਂ ਤੇ ਪਹਿਰਾ ਦਿੰਦਾ ਹੈ, ਤਾਂ ਉਸ ਲਈ ਕੈਨੇਡਾ ਜਾਂ ਅਮਰੀਕਾ ਦੇ ਵੀਜ਼ੇ ਕੋਈ ਮਾਇਨੇ ਨਹੀਂ ਰੱਖਦੇ। ਅੱਜ ਅਸੀਂ ਤੁਹਾਨੂੰ ਵਿਸਥਾਰ ਨਾਲ ਦੱਸਾਂਗੇ ਕਿ ਅਸਲ ਵਿੱਚ ਹਵਾਈ ਅੱਡੇ ਤੇ ਉਸ ਨਿਹੰਗ ਸਿੰਘ ਪਰਿਵਾਰ ਨਾਲ ਕੀ ਵਾਪਰਿਆ, ਕਿਵੇਂ ਸੁਰੱਖਿਆ ਕਰਮਚਾਰੀਆਂ ਨੇ ਉਹਨਾਂ ਨਾਲ ਦੁਰਵਿਵਹਾਰ ਕੀਤਾ ਅਤੇ ਕਿਵੇਂ ਉਸ ਸਿੰਘ ਨੇ ਵੀਜ਼ਾ ਕੈਂਸਲ ਕਰਵਾਉਣਾ ਤਾਂ ਮਨਜ਼ੂਰ ਕਰ ਲਿਆ, ਪਰ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ੀ ਹੋਈ ਨਿਸ਼ਾਨੀ ਨੂੰ ਆਪਣੇ ਤੋਂ ਦੂਰ ਨਹੀਂ ਕੀਤਾ। ਇਹ ਘਟਨਾ ਸਾਨੂੰ ਇਹ ਸੋਚਣ ਲਈ ਮਜਬੂਰ ਕਰਦੀ ਹੈ ਕਿ ਕੀ ਅੱਜ ਵੀ ਅੰਤਰਰਾਸ਼ਟਰੀ ਪੱਧਰ ਤੇ ਸਿੱਖਾਂ ਦੀ ਪਛਾਣ ਅਤੇ ਉਹਨਾਂ ਦੇ ਕਕਾਰਾਂ ਬਾਰੇ ਜਾਗਰੂਕਤਾ ਦੀ ਕਮੀ ਹੈ। ਆਓ ਇਸ ਪੂਰੇ ਵਾਕਿਏ ਨੂੰ ਤਫਸੀਲ ਨਾਲ ਜਾਣੀਏ ਅਤੇ ਸਮਝੀਏ ਕਿ ਉਸ ਮੌਕੇ ਤੇ ਪਰਿਵਾਰ ਦੇ ਮਨ ਤੇ ਕੀ ਬੀਤੀ ਹੋਵੇਗੀ। ਪੰਜਾਬ ਦੀ ਧਰਤੀ ਤੋਂ ਹਰ ਰੋਜ਼ ਹਜ਼ਾਰਾਂ ਲੋਕ ਵਿਦੇਸ਼ਾਂ ਨੂੰ ਜਾਣ ਲਈ ਹਵਾਈ ਅੱਡਿਆਂ ਤੇ ਪਹੁੰਚਦੇ ਹਨ। ਹਰ ਕਿਸੇ ਦੀਆਂ ਅੱਖਾਂ ਵਿੱਚ ਸੁਨਹਿਰੀ ਭਵਿੱਖ ਦੇ ਸੁਪਨੇ ਜਾਂ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਦਾ ਚਾਅ ਹੁੰਦਾ ਹੈ। ਬਿਲਕੁਲ ਇਸੇ ਤਰ੍ਹਾਂ ਇਹ ਨਿਹੰਗ ਸਿੰਘ ਪਰਿਵਾਰ ਵੀ ਬੜੇ ਚਾਵਾਂ ਨਾਲ ਕੈਨੇਡਾ ਜਾਣ ਲਈ ਤਿਆਰ ਹੋਇਆ ਸੀ। ਉਹਨਾਂ ਨੇ ਸਾਰੇ ਕਾਨੂੰਨੀ ਦਸਤਾਵੇਜ਼ ਪੂਰੇ ਕੀਤੇ ਸਨ, ਲੱਖਾਂ ਰੁਪਏ ਖਰਚ ਕੇ ਟਿਕਟਾਂ ਖਰੀਦੀਆਂ ਸਨ ਅਤੇ ਵੀਜ਼ਾ ਲਗਵਾਇਆ ਸੀ, ਤਾਂ ਜੋ ਉਹ ਕੈਨੇਡਾ ਜਾ ਕੇ ਉੱਥੋਂ ਦੇ ਗੁਰਦੁਆਰਾ ਸਾਹਿਬਾਨ ਦੇ ਦਰਸ਼ਨ ਕਰ ਸਕਣ ਅਤੇ ਆਪਣੇ ਸਕੇ ਸੰਬੰਧੀਆਂ ਨਾਲ ਕੁਝ ਸਮਾਂ ਬਿਤਾ ਸਕਣ। ਪਰਿਵਾਰ ਪੂਰਨ ਤੌਰ ਤੇ ਗੁਰਸਿੱਖੀ ਰਹਿਤ ਮਰਿਆਦਾ ਵਿੱਚ ਪਰਪੱਕ ਸੀ। ਸਿਰ ਤੇ ਦੁਮਾਲੇ ਸਜਾਏ ਹੋਏ ਸਨ, ਸਰੀਰ ਤੇ ਨਿਹੰਗ ਸਿੰਘਾਂ ਵਾਲਾ ਬਾਣਾ ਸੀ ਅਤੇ ਗਾਤਰੇ ਵਿੱਚ ਸ੍ਰੀ ਸਾਹਿਬ ਸੁਸ਼ੋਭਿਤ ਸੀ। ਉਹਨਾਂ ਲਈ ਇਹ ਸ੍ਰੀ ਸਾਹਿਬ ਕੋਈ ਲੋਹੇ ਦਾ ਟੁਕੜਾ ਜਾਂ ਹਥਿਆਰ ਨਹੀਂ ਸੀ, ਬਲਕਿ ਇਹ ਉਹਨਾਂ ਦੇ ਗੁਰੂ ਸਾਹਿਬ ਵੱਲੋਂ ਬਖਸ਼ਿਆ ਉਹ ਅੰਗ ਸੀ ਜਿਸ ਤੋਂ ਬਿਨਾਂ ਇੱਕ ਖਾਲਸਾ ਅਧੂਰਾ ਹੁੰਦਾ ਹੈ। ਘਰੋਂ ਤੁਰਨ ਵੇਲੇ ਪਰਿਵਾਰ ਨੇ ਅਰਦਾਸ ਕੀਤੀ ਸੀ ਕਿ ਉਹਨਾਂ ਦੀ ਯਾਤਰਾ ਸਫਲ ਹੋਵੇ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਰਸਤੇ ਵਿੱਚ ਉਹਨਾਂ ਦਾ ਇਮਤਿਹਾਨ ਲਿਆ ਜਾਵੇਗਾ। ਇਹ ਇਮਤਿਹਾਨ ਸਿਰਫ ਸਬਰ ਦਾ ਨਹੀਂ ਸੀ, ਬਲਕਿ ਇਹ ਪਰਖ ਸੀ ਕਿ ਉਹ ਦੁਨਿਆਵੀ ਸੁੱਖਾਂ ਅਤੇ ਗੁਰੂ ਦੇ ਹੁਕਮਾਂ ਵਿੱਚੋਂ ਕਿਸ ਨੂੰ ਪਹਿਲ ਦਿੰਦੇ ਹਨ।
ਜਦੋਂ ਉਹ ਏਅਰਪੋਰਟ ਲਈ ਰਵਾਨਾ ਹੋਏ ਤਾਂ ਰਿਸ਼ਤੇਦਾਰਾਂ ਨੇ ਬੜੇ ਪਿਆਰ ਨਾਲ ਵਿਦਾ ਕੀਤਾ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਉਹ ਉਤਸ਼ਾਹ ਜੋ ਸਫ਼ਰ ਦੇ ਸ਼ੁਰੂ ਵਿੱਚ ਸੀ, ਉਹ ਜਲਦੀ ਹੀ ਇੱਕ ਗੰਭੀਰ ਸੰਘਰਸ਼ ਵਿੱਚ ਬਦਲਣ ਵਾਲਾ ਸੀ, ਜਿੱਥੇ ਇੱਕ ਪਾਸੇ ਅੰਤਰਰਾਸ਼ਟਰੀ ਸੁਰੱਖਿਆ ਦੇ ਸਖਤ ਨਿਯਮ ਸਨ ਅਤੇ ਦੂਜੇ ਪਾਸੇ ਸਿੱਖੀ ਦਾ ਅਟਲ ਸਿਧਾਂਤ ਖੜ੍ਹਾ ਸੀ। ਜਿਵੇਂ ਹੀ ਪਰਿਵਾਰ ਏਅਰਪੋਰਟ ਦੇ ਅੰਦਰ ਦਾਖਲ ਹੋਇਆ ਅਤੇ ਚੈੱਕ-ਇਨ ਦੀ ਪ੍ਰਕਿਰਿਆ ਸ਼ੁਰੂ ਹੋਈ, ਸਭ ਕੁਝ ਆਮ ਵਾਂਗ ਲੱਗ ਰਿਹਾ ਸੀ, ਪਰ ਅਸਲ ਮੁਸ਼ਕਿਲ ਸੁਰੱਖਿਆ ਜਾਂਚ ਦੌਰਾਨ ਪੈਦਾ ਹੋਈ। ਜਦੋਂ ਇਹ ਨਿਹੰਗ ਸਿੰਘ ਪਰਿਵਾਰ ਸੁਰੱਖਿਆ ਘੇਰੇ ਕੋਲ ਪਹੁੰਚਿਆ ਤਾਂ ਉੱਥੇ ਮੌਜੂਦ ਸੁਰੱਖਿਆ ਅਧਿਕਾਰੀਆਂ ਦੀ ਨਜ਼ਰ ਉਹਨਾਂ ਦੀ ਕਿਰਪਾਨ ਤੇ ਪਈ। ਅੰਤਰਰਾਸ਼ਟਰੀ ਹਵਾਈ ਸਫ਼ਰ ਦੇ ਨਿਯਮਾਂ ਮੁਤਾਬਕ ਆਮ ਤੌਰ ਤੇ ਤਿੱਖੀਆਂ ਚੀਜ਼ਾਂ ਜਾਂ ਹਥਿਆਰ ਲੈ ਕੇ ਜਾਣ ਤੇ ਪਾਬੰਦੀ ਹੁੰਦੀ ਹੈ, ਪਰ ਸਿੱਖਾਂ ਲਈ ਕਿਰਪਾਨ ਧਾਰਨ ਕਰਨਾ ਉਹਨਾਂ ਦੇ ਧਾਰਮਿਕ ਅਧਿਕਾਰਾਂ ਵਿੱਚ ਸ਼ਾਮਲ ਹੈ ਅਤੇ ਕਈ ਦੇਸ਼ਾਂ ਵਿੱਚ ਇਸ ਦੀ ਮਰਿਆਦਾ ਅਨੁਸਾਰ ਛੋਟ ਵੀ ਦਿੱਤੀ ਜਾਂਦੀ ਹੈ, ਖਾਸਕਰ ਜਦੋਂ ਇਸ ਨੂੰ ਚੈੱਕਸ-ਇਨ ਬੈਗੇਜ ਵਿੱਚ ਰੱਖਿਆ ਜਾਵੇ। ਪਰ ਇੱਥੇ ਮਾਮਲਾ ਕੁਝ ਹੋਰ ਸੀ। ਨਿਹੰਗ ਸਿੰਘ ਪਰਿਵਾਰ ਨੇ ਆਪਣੀ ਰਹਿਤ ਮੁਤਾਬਕ ਸ੍ਰੀ ਸਾਹਿਬ ਆਪਣੇ ਸਰੀਰ ਦੇ ਨਾਲ ਹੀ ਰੱਖੀ ਹੋਈ ਸੀ, ਕਿਉਂਕਿ ਇੱਕ ਅੰਮ੍ਰਿਤਧਾਰੀ ਸਿੰਘ ਲਈ ਕਕਾਰਾਂ ਨੂੰ ਸਰੀਰ ਤੋਂ ਵੱਖ ਕਰਨਾ ਅਸੰਭਵ ਹੁੰਦਾ ਹੈ। ਸੁਰੱਖਿਆ ਅਮਲੇ ਨੇ ਉਹਨਾਂ ਨੂੰ ਕਿਰਪਾਨ ਉਤਾਰ ਕੇ ਬੈਗ ਵਿੱਚ ਰੱਖਣ ਜਾਂ ਫਿਰ ਇਸ ਨੂੰ ਬਾਹਰ ਛੱਡ ਕੇ ਜਾਣ ਲਈ ਕਿਹਾ। ਅਫਸਰਾਂ ਦਾ ਲਹਿਜ਼ਾ ਰੁੱਖਾ ਸੀ ਅਤੇ ਉਹ ਸਿੱਖੀ ਭਾਵਨਾਵਾਂ ਨੂੰ ਸਮਝਣ ਦੀ ਬਜਾਏ ਸਿਰਫ ਆਪਣੇ ਕਿਤਾਬੀ ਨਿਯਮਾਂ ਦਾ ਹਵਾਲਾ ਦੇ ਰਹੇ ਸਨ। ਸਿੰਘ ਨੇ ਬੜੀ ਨਿਮਰਤਾ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਇਹ ਕੋਈ ਹਥਿਆਰ ਨਹੀਂ ਹੈ, ਇਹ ਮੇਰੇ ਧਰਮ ਦਾ ਚਿੰਨ੍ਹ ਹੈ, ਇਹ ਮੇਰੀ ਸ਼ਰਧਾ ਅਤੇ ਪਛਾਣ ਹੈ, ਪਰ ਅਧਿਕਾਰੀ ਟਸ ਤੋਂ ਮਸ ਨਹੀਂ ਹੋਏ। ਉਹਨਾਂ ਨੇ ਸਪਸ਼ਟ ਸ਼ਬਦਾਂ ਵਿੱਚ ਕਹਿ ਦਿੱਤਾ ਕਿ ਜੇਕਰ ਤੁਸੀਂ ਜਹਾਜ਼ ਵਿੱਚ ਬੈਠਣਾ ਹੈ ਤਾਂ ਤੁਹਾਨੂੰ ਇਹ ਕਿਰਪਾਨ ਉਤਾਰਨੀ ਹੀ ਪਵੇਗੀ, ਨਹੀਂ ਤਾਂ ਤੁਹਾਨੂੰ ਅੱਗੇ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਉਸ ਵਕਤ ਏਅਰਪੋਰਟ ਤੇ ਮਾਹੌਲ ਕਾਫੀ ਤਣਾਅਪੂਰਨ ਹੋ ਗਿਆ ਸੀ। ਆਲੇ ਦੁਆਲੇ ਦੇ ਯਾਤਰੀ ਵੀ ਰੁਕ ਕੇ ਦੇਖਣ ਲੱਗੇ ਕਿ ਆਖਿਰ ਮਾਮਲਾ ਕੀ ਹੈ। ਨਿਹੰਗ ਸਿੰਘ, ਜੋ ਕਿ ਸੁਭਾਅ ਤੋਂ ਸ਼ਾਂਤ ਪਰ ਅਸੂਲਾਂ ਦੇ ਪੱਕੇ ਸਨ, ਨੇ ਅਧਿਕਾਰੀਆਂ ਨੂੰ ਸਮਝਾਉਣ ਦੀ ਹਰ ਸੰਭਵ ਕੋਸ਼ਿਸ਼ ਕੀਤੀ। ਉਹਨਾਂ ਨੇ ਦੱਸਿਆ ਕਿ ਦੁਨੀਆ ਭਰ ਵਿੱਚ ਸਿੱਖ ਵਸਦੇ ਹਨ ਅਤੇ ਕਿਰਪਾਨ ਸਾਡੇ ਪੰਜ ਕਕਾਰਾਂ ਵਿੱਚੋਂ ਇੱਕ ਅਹਿਮ ਕਕਾਰ ਹੈ, ਜਿਸ ਨੂੰ ਅਸੀਂ ਮੌਤ ਤੋਂ ਬਾਅਦ ਹੀ ਆਪਣੇ ਤੋਂ ਵੱਖ ਹੋਣ ਦਿੰਦੇ ਹਾਂ। ਜਿਉਂਦੇ ਜੀਏ ਅਸੀਂ ਇਸ ਨੂੰ ਉਤਾਰ ਨਹੀਂ ਸਕਦੇ। ਪਰ ਅਧਿਕਾਰੀਆਂ ਦੀ ਜ਼ਿੱਦ ਅਤੇ ਅਗਿਆਨਤਾ ਕਾਰਨ ਗੱਲਬਾਤ ਕਿਸੇ ਸਿਰੇ ਨਹੀਂ ਲੱਗ ਰਹੀ ਸੀ। ਉਹਨਾਂ ਨੇ ਕਿਹਾ ਕਿ ਸਾਡੇ ਲਈ ਸੁਰੱਖਿਆ ਨਿਯਮ ਸਭ ਤੋਂ ਉੱਪਰ ਹਨ ਅਤੇ ਅਸੀਂ ਧਾਰਮਿਕ ਭਾਵਨਾਵਾਂ ਕਰਕੇ ਨਿਯਮ ਨਹੀਂ ਬਦਲ ਸਕਦੇ। ਇਹ ਇੱਕ ਅਜਿਹਾ ਮੋੜ ਸੀ ਜਿੱਥੇ ਪਰਿਵਾਰ ਨੂੰ ਇੱਕ ਬਹੁਤ ਵੱਡਾ ਫੈਸਲਾ ਲੈਣਾ ਪੈਣਾ ਸੀ। ਇੱਕ ਪਾਸੇ ਲੱਖਾਂ ਰੁਪਏ ਦੀ ਟਿਕਟ, ਕੈਨੇਡਾ ਦਾ ਵੀਜ਼ਾ ਅਤੇ ਵਿਦੇਸ਼ ਜਾਣ ਦਾ ਸੁਪਨਾ ਸੀ ਅਤੇ ਦੂਜੇ ਪਾਸੇ ਗੁਰੂ ਗੋਬਿੰਦ ਸਿੰਘ ਜੀ ਦਾ ਬਖਸ਼ਿਆ ਹੋਈ ਸਿੱਖੀ ਸਿਦਕ ਸੀ।
ਆਮ ਇਨਸਾਨ ਸ਼ਾਇਦ ਇੱਥੇ ਝੁਕ ਜਾਂਦਾ, ਸਮਝੌਤਾ ਕਰ ਲੈਂਦਾ ਕਿ ਚਲੋ ਸਫ਼ਰ ਦੌਰਾਨ ਉਤਾਰ ਦਿੰਦੇ ਹਾਂ, ਬਾਅਦ ਵਿੱਚ ਪਾ ਲਵਾਂਗੇ। ਪਰ ਇਹ ਨਿਹੰਗ ਸਿੰਘ ਪਰਿਵਾਰ ਸੀ ਜਿਨ੍ਹਾਂ ਦੀਆਂ ਰਗਾਂ ਵਿੱਚ ਉਹ ਖੂਨ ਦੌੜਦਾ ਹੈ ਜਿਸ ਨੇ ਇਤਿਹਾਸ ਵਿੱਚ ਕਦੇ ਵੀ ਜ਼ਬਰ ਅੱਗੇ ਸਿਰ ਨਹੀਂ ਝੁਕਾਇਆ। ਉਹਨਾਂ ਨੇ ਅਧਿਕਾਰੀਆਂ ਨੂੰ ਸਾਫ਼ ਕਹਿ ਦਿੱਤਾ, ਤੁਸੀਂ ਆਪਣਾ ਜਹਾਜ਼ ਰੱਖੋ, ਅਸੀਂ ਆਪਣਾ ਗੁਰੂ ਨਹੀਂ ਛੱਡ ਸਕਦੇ। ਜੇਕਰ ਕੈਨੇਡਾ ਜਾਣ ਦੀ ਕੀਮਤ ਗੁਰੂ ਦੀ ਨਿਸ਼ਾਨੀ ਨੂੰ ਉਤਾਰਨਾ ਹੈ, ਤਾਂ ਸਾਨੂੰ ਕੈਨੇਡਾ ਮਨਜ਼ੂਰ ਨਹੀਂ, ਸਾਨੂੰ ਸਾਡਾ ਪੰਜਾਬ ਅਤੇ ਸਾਡੀ ਸਿੱਖੀ ਮਨਜ਼ੂਰ ਹੈ। ਇਹ ਸੁਣ ਕੇ ਅਧਿਕਾਰੀ ਵੀ ਹੈਰਾਨ ਰਹਿ ਗਏ ਕਿ ਕੋਈ ਵਿਅਕਤੀ ਸਿਰਫ ਇੱਕ ਧਾਰਮਿਕ ਚਿੰਨ੍ਹ ਲਈ ਇੰਨਾ ਵੱਡਾ ਨੁਕਸਾਨ ਕਿਵੇਂ ਬਰਦਾਸ਼ਤ ਕਰ ਸਕਦਾ ਹੈ। ਬਹਿਸ ਵੱਧਦੀ ਗਈ ਅਤੇ ਅੰਤ ਵਿੱਚ ਅਧਿਕਾਰੀਆਂ ਨੇ ਆਪਣਾ ਅੜੀਅਲ ਰਵੱਈਆ ਅਪਣਾਉਂਦੇ ਹੋਏ ਸਖਤ ਕਾਰਵਾਈ ਕੀਤੀ। ਉਹਨਾਂ ਨੇ ਨਾ ਸਿਰਫ ਪਰਿਵਾਰ ਨੂੰ ਜਹਾਜ਼ ਵਿੱਚ ਚੜ੍ਹਨ ਤੋਂ ਰੋਕ ਦਿੱਤਾ, ਬਲਕਿ ਮੌਕੇ ਤੇ ਹੀ ਉਹਨਾਂ ਦਾ ਵੀਜ਼ਾ ਰੱਦ ਕਰਨ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ। ਇਹ ਇੱਕ ਬਹੁਤ ਵੱਡਾ ਧੱਕਾ ਸੀ, ਇੱਕ ਅਜਿਹਾ ਫੈਸਲਾ ਜੋ ਕਿਸੇ ਵੀ ਇਨਸਾਨ ਨੂੰ ਤੋੜ ਸਕਦਾ ਸੀ। ਪਰ ਹੈਰਾਨੀ ਦੀ ਗੱਲ ਇਹ ਸੀ ਕਿ ਵੀਜ਼ਾ ਕੈਂਸਲ ਹੋਣ ਦੀ ਖਬਰ ਸੁਣ ਕੇ ਵੀ ਨਿਹੰਗ ਸਿੰਘ ਦੇ ਚਿਹਰੇ ਤੇ ਕੋਈ ਪਛਤਾਵਾ ਜਾਂ ਦੁੱਖ ਨਹੀਂ ਸੀ, ਸਗੋਂ ਇੱਕ ਵੱਖਰਾ ਹੀ ਜਲਾਲ ਸੀ। ਉਹਨਾਂ ਦੀਆਂ ਅੱਖਾਂ ਵਿੱਚ ਇਹ ਸੰਤੁਸ਼ਟੀ ਸੀ ਕਿ ਉਹਨਾਂ ਨੇ ਦੁਨਿਆਵੀ ਲਾਲਚ ਅੱਗੇ ਗੋਡੇ ਨਹੀਂ ਟੇਕੇ। ਉਹਨਾਂ ਨੇ ਆਪਣੀ ਪਤਨੀ ਅਤੇ ਬੱਚਿਆਂ ਵੱਲ ਦੇਖਿਆ, ਜੋ ਬਰਾਬਰ ਦੀ ਦ੍ਰਿੜਤਾ ਨਾਲ ਉਹਨਾਂ ਦੇ ਨਾਲ ਖੜ੍ਹੇ ਸਨ। ਬੱਚਿਆਂ ਨੇ ਵੀ ਆਪਣੇ ਪਿਤਾ ਦੇ ਫੈਸਲੇ ਤੇ ਮਾਣ ਮਹਿਸੂਸ ਕੀਤਾ। ਉੱਥੇ ਮੌਜੂਦ ਕੁਝ ਹੋਰ ਪੰਜਾਬੀ ਯਾਤਰੀ ਵੀ ਇਹ ਸਭ ਦੇਖ ਕੇ ਭਾਵੁਕ ਹੋ ਗਏ, ਪਰ ਸੁਰੱਖਿਆ ਕਰਮਚਾਰੀਆਂ ਦੇ ਡਰ ਕਾਰਨ ਕੋਈ ਬਹੁਤਾ ਬੋਲ ਨਾ ਸਕਿਆ। ਪ੍ਰਸ਼ਾਸਨ ਨੇ ਉਹਨਾਂ ਦਾ ਸਮਾਨ ਵਾਪਸ ਕਰ ਦਿੱਤਾ ਅਤੇ ਉਹਨਾਂ ਨੂੰ ਏਅਰਪੋਰਟ ਤੋਂ ਬਾਹਰ ਜਾਣ ਦਾ ਰਸਤਾ ਦਿਖਾ ਦਿੱਤਾ। ਇਹ ਉਹ ਪਲ ਸੀ ਜਦੋਂ ਸਿਸਟਮ ਦੀ ਅੰਨ੍ਹੀ ਅੱਖ ਨੇ ਧਾਰਮਿਕ ਆਜ਼ਾਦੀ ਦਾ ਗਲਾ ਘੁੱਟ ਦਿੱਤਾ ਸੀ। ਵੀਜ਼ਾ ਰੱਦ ਹੋਣ ਦਾ ਠੱਪਾ ਉਹਨਾਂ ਦੇ ਪਾਸਪੋਰਟ ਤੇ ਲੱਗ ਗਿਆ ਸੀ, ਪਰ ਉਹਨਾਂ ਦੇ ਦਿਲਾਂ ਤੇ ਸਿੱਖੀ ਸਿਦਕ ਦੀ ਮੋਹਰ ਹੋਰ ਗੂੜ੍ਹੀ ਹੋ ਗਈ ਸੀ। ਏਅਰਪੋਰਟ ਤੋਂ ਬਾਹਰ ਆਉਂਦੇ ਸਮੇਂ ਪਰਿਵਾਰ ਦੇ ਕਦਮ ਭਾਵੇਂ ਭਾਰੀ ਸਨ, ਪਰ ਸਿਰ ਉੱਚਾ ਸੀ। ਉਹਨਾਂ ਨੂੰ ਪਤਾ ਸੀ ਕਿ ਜਦੋਂ ਉਹ ਪਿੰਡ ਵਾਪਸ ਜਾਣਗੇ ਤਾਂ ਲੋਕ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕਰਨਗੇ। ਕੋਈ ਕਹੇਗਾ ਕਿ ਪੈਸੇ ਬਰਬਾਦ ਕਰ ਦਿੱਤੇ, ਕੋਈ ਕਹੇਗਾ ਕਿ ਥੋੜ੍ਹੀ ਦੇਰ ਲਈ ਕਿਰਪਾਨ ਉਤਾਰ ਦਿੰਦੇ ਤਾਂ ਕੀ ਹੋ ਜਾਂਦਾ। ਪਰ ਦੁਨੀਆਦਾਰੀ ਦੀਆਂ ਗੱਲਾਂ ਉਹੀ ਲੋਕ ਕਰਦੇ ਹਨ ਜਿਨ੍ਹਾਂ ਨੂੰ ਅੰਦਰਲੀ ਰੀਤ ਦਾ ਪਤਾ ਨਹੀਂ ਹੁੰਦਾ। ਵਾਪਸੀ ਦੇ ਸਫ਼ਰ ਦੌਰਾਨ ਸਿੰਘ ਨੇ ਆਪਣੇ ਪਰਿਵਾਰ ਨੂੰ ਹੌਸਲਾ ਦਿੱਤਾ ਕਿ ਗੁਰੂ ਸਾਹਿਬ ਸ਼ਾਇਦ ਸਾਡੀ ਪਰਖ ਕਰ ਰਹੇ ਸਨ।
ਇਤਿਹਾਸ ਗਵਾਹ ਹੈ ਕਿ ਭਾਈ ਤਾਰੂ ਸਿੰਘ ਜੀ ਨੇ ਖੋਪਰੀ ਉਤਾਰਨੀ ਮੰਨ ਲਈ ਸੀ, ਪਰ ਕੇਸ ਨਹੀਂ ਕਤਲ ਹੋਣ ਦਿੱਤੇ ਸਨ। ਭਾਈ ਮਤੀ ਦਾਸ ਜੀ ਆਰੇ ਨਾਲ ਚੀਰੇ ਗਏ, ਪਰ ਸਿਦਕ ਨਹੀਂ ਹਾਰਿਆ। ਅਸੀਂ ਤਾਂ ਸਿਰਫ ਇੱਕ ਵੀਜ਼ਾ ਹੀ ਕੁਰਬਾਨ ਕੀਤਾ ਹੈ, ਇਹ ਸਾਡੇ ਪੁਰਖਿਆਂ ਦੀ ਕੁਰਬਾਨੀ ਦੇ ਸਾਹਮਣੇ ਕੁਝ ਵੀ ਨਹੀਂ ਹੈ। ਇਹ ਸੋਚ ਹੀ ਸਿੱਖ ਕੌਮ ਦੀ ਅਸਲ ਤਾਕਤ ਹੈ। ਜਦੋਂ ਉਹ ਵਾਪਸ ਪੰਜਾਬ ਆਪਣੇ ਘਰ ਪਹੁੰਚੇ ਤਾਂ ਪਹਿਲਾਂ ਤਾਂ ਸਭ ਨੂੰ ਹੈਰਾਨੀ ਹੋਈ ਕਿ ਇਹ ਕੈਨੇਡਾ ਗਏ ਸਨ, ਇੰਨੀ ਜਲਦੀ ਵਾਪਸ ਕਿਵੇਂ ਆ ਗਏ। ਪਰ ਜਦੋਂ ਪੂਰੀ ਗੱਲ ਦਾ ਪਤਾ ਲੱਗਾ ਤਾਂ ਸਮਝਦਾਰ ਅਤੇ ਸਿੱਖੀ ਨੂੰ ਪਿਆਰ ਕਰਨ ਵਾਲੇ ਲੋਕਾਂ ਨੇ ਉਹਨਾਂ ਦੇ ਜਜ਼ਬੇ ਨੂੰ ਸਲਾਮ ਕੀਤਾ। ਹਾਲਾਂਕਿ ਕੁਝ ਲੋਕਾਂ ਨੇ ਅਫਸੋਸ ਵੀ ਪ੍ਰਗਟਾਇਆ ਕਿ ਵਿਦੇਸ਼ੀ ਹਕੂਮਤਾਂ ਅਜੇ ਵੀ ਸਿੱਖ ਕਕਾਰਾਂ ਦੀ ਮਹੱਤਤਾ ਨੂੰ ਨਹੀਂ ਸਮਝ ਸਕੀਆਂ ਹਨ, ਜਿਸ ਕਾਰਨ ਬੇਕਸੂਰ ਸ਼ਰਧਾਲੂਆਂ ਨੂੰ ਖੱਜਲ ਖੁਆਰ ਹੋਣਾ ਪੈਂਦਾ ਹੈ। ਇਹ ਘਟਨਾ ਸਿਰਫ ਇੱਕ ਖਬਰ ਨਹੀਂ ਹੈ, ਇਹ ਇੱਕ ਚੇਤਾਵਨੀ ਵੀ ਹੈ ਅਤੇ ਇੱਕ ਸਬਕ ਵੀ। ਅੱਜ ਦੇ ਸਮੇਂ ਵਿੱਚ ਜਦੋਂ ਅਸੀਂ ਪੱਛਮੀ ਸੱਭਿਅਤਾ ਦੀ ਅੰਨ੍ਹੇਵਾਹ ਦੌੜ ਵਿੱਚ ਸ਼ਾਮਲ ਹੋ ਰਹੇ ਹਾਂ, ਅਜਿਹੇ ਗੁਰਸਿੱਖ ਪਰਿਵਾਰ ਸਾਨੂੰ ਸ਼ੀਸ਼ਾ ਦਿਖਾਉਂਦੇ ਹਨ ਕਿ ਅਸਲ ਦੌਲਤ ਕੀ ਹੈ। ਇਹ ਘਟਨਾ ਸਾਨੂੰ ਸਵਾਲ ਕਰਦੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਐਸਜੀਪੀਸੀ, ਦਿੱਲੀ ਕਮੇਟੀ ਅਤੇ ਭਾਰਤ ਸਰਕਾਰ ਨੂੰ ਅਜਿਹੇ ਮਸਲਿਆਂ ਤੇ ਅੰਤਰਰਾਸ਼ਟਰੀ ਪੱਧਰ ਤੇ ਠੋਸ ਕਦਮ ਚੁੱਕਣ ਦੀ ਲੋੜ ਹੈ। ਕਿਉਂ ਹਰ ਵਾਰ ਸਿੱਖਾਂ ਨੂੰ ਆਪਣੀ ਪਛਾਣ ਲਈ ਸਪਸ਼ਟੀਕਰਨ ਦੇਣਾ ਪੈਂਦਾ ਹੈ? ਕਿਉਂ ਹਵਾਈ ਅੱਡਿਆਂ ਤੇ ਪੱਗਾਂ ਅਤੇ ਕਿਰਪਾਨਾਂ ਨੂੰ ਸ਼ੱਕ ਦੀ ਨਿਗਾਹ ਨਾਲ ਦੇਖਿਆ ਜਾਂਦਾ ਹੈ, ਜਦ ਕਿ ਸਿੱਖਾਂ ਨੇ ਹਰ ਦੇਸ਼ ਦੀ ਤਰੱਕੀ ਅਤੇ ਸੁਰੱਖਿਆ ਵਿੱਚ ਅਹਿਮ ਯੋਗਦਾਨ ਪਾਇਆ ਹੈ? ਇਸ ਨਿਹੰਗ ਸਿੰਘ ਪਰਿਵਾਰ ਨਾਲ ਹੋਇਆ ਧੱਕਾ ਸਿੱਖ ਕੌਮ ਦੇ ਆਗੂਆਂ ਲਈ ਵੀ ਇੱਕ ਵੰਗਾਰ ਹੈ ਕਿ ਉਹ ਵਿਦੇਸ਼ੀ ਸਰਕਾਰਾਂ ਨਾਲ ਗੱਲਬਾਤ ਕਰਕੇ ਅਜਿਹੇ ਨਿਯਮ ਬਣਵਾਉਣ ਤਾਂ ਜੋ ਭਵਿੱਖ ਵਿੱਚ ਕਿਸੇ ਹੋਰ ਗੁਰਸਿੱਖ ਨੂੰ ਆਪਣੀ ਧਾਰਮਿਕ ਆਜ਼ਾਦੀ ਅਤੇ ਸਫ਼ਰ ਵਿੱਚੋਂ ਕਿਸੇ ਇੱਕ ਨੂੰ ਚੁਣਨਾ ਨਾ ਪਵੇ। ਪਰਿਵਾਰ ਦਾ ਵਾਪਸ ਆਉਣਾ ਉਹਨਾਂ ਦੀ ਹਾਰ ਨਹੀਂ, ਸਗੋਂ ਨੈਤਿਕ ਜਿੱਤ ਹੈ। ਉਹਨਾਂ ਨੇ ਸਾਬਤ ਕਰ ਦਿੱਤਾ ਕਿ ਸਿੱਖ ਲਈ ਗੁਰੂ ਦਾ ਹੁਕਮ ਕਿਸੇ ਵੀ ਦੇਸ਼ ਦੇ ਕਾਨੂੰਨ ਤੋਂ ਉੱਪਰ ਹੈ। ਅੰਤ ਵਿੱਚ ਇਸ ਪੂਰੀ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜ਼ਿੰਦਗੀ ਵਿੱਚ ਅਜਿਹੇ ਮੌਕੇ ਕਈ ਵਾਰ ਆਉਂਦੇ ਹਨ ਜਦੋਂ ਸਾਨੂੰ ਸਹੂਲਤਾਂ ਅਤੇ ਸਿਧਾਂਤਾਂ ਵਿੱਚੋਂ ਇੱਕ ਦੀ ਚੋਣ ਕਰਨੀ ਪੈਂਦੀ ਹੈ। ਕਮਜ਼ੋਰ ਮਨ ਦੇ ਲੋਕ ਸਹੂਲਤਾਂ ਚੁਣਦੇ ਹਨ, ਪਰ ਸੂਰਮੇ ਸਿਧਾਂਤਾਂ ਤੇ ਪਹਿਰਾ ਦਿੰਦੇ ਹਨ। ਇਸ ਨਿਹੰਗ ਸਿੰਘ ਪਰਿਵਾਰ ਨੇ ਜੋ ਕੀਤਾ, ਉਹ ਆਉਣ ਵਾਲੀਆਂ ਪੀੜ੍ਹੀਆਂ ਲਈ ਇੱਕ ਮਿਸਾਲ ਬਣ ਗਿਆ ਹੈ। ਉਹਨਾਂ ਨੇ ਆਪਣੇ ਬੱਚਿਆਂ ਨੂੰ ਵਿਰਾਸਤ ਵਿੱਚ ਕੈਨੇਡਾ ਦੀ ਨਾਗਰਿਕਤਾ ਸ਼ਾਇਦ ਨਹੀਂ ਦਿੱਤੀ, ਪਰ ਉਹਨਾਂ ਨੇ ਅਣਖ, ਗੈਰਤ ਅਤੇ ਧਰਮ ਪ੍ਰਤੀ ਦ੍ਰਿੜਤਾ ਦੀ ਉਹ ਦੌਲਤ ਦਿੱਤੀ ਹੈ ਜੋ ਕਿਸੇ ਵੀ ਡਾਲਰ ਜਾਂ ਪੌਂਡ ਨਾਲ ਖਰੀਦੀ ਨਹੀਂ ਜਾ ਸਕਦੀ। ਸਾਨੂੰ ਲੋੜ ਹੈ ਕਿ ਅਸੀਂ ਅਜਿਹੇ ਪਰਿਵਾਰਾਂ ਦਾ ਸਾਥ ਦੇਈਏ ਅਤੇ ਉਹਨਾਂ ਦੀ ਆਵਾਜ਼ ਬਣੀਏ ਤਾਂ ਜੋ ਦੁਨੀਆ ਨੂੰ ਪਤਾ ਲੱਗ ਸਕੇ ਕਿ ਸਿੱਖ ਆਪਣੀ ਕਿਰਪਾਨ ਨਾਲ ਕਿੰਨਾ ਪਿਆਰ ਕਰਦੇ ਹਨ।
ਇਹ ਕਿਰਪਾਨ ਕਿਸੇ ਤੇ ਵਾਰ ਕਰਨ ਲਈ ਨਹੀਂ, ਬਲਕਿ ਜ਼ੁਲਮ ਦੇ ਖਾਤਮੇ ਅਤੇ ਮਜ਼ਲੂਮ ਦੀ ਰੱਖਿਆ ਲਈ ਹੁੰਦੀ ਹੈ। ਇਹ ਕੋਈ ਹਥਿਆਰ ਨਹੀਂ, ਇਹ ਰਹਿਮਤ ਦਾ ਚਿੰਨ੍ਹ ਹੈ। ਆਓ ਅਸੀਂ ਸਾਰੇ ਰਲ ਕੇ ਅਰਦਾਸ ਕਰੀਏ ਕਿ ਗੁਰੂ ਸਾਹਿਬ ਇਸ ਪਰਿਵਾਰ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਅਤੇ ਸਮੁੱਚੀ ਕੌਮ ਨੂੰ ਅਜਿਹਾ ਬਲ ਬਖਸ਼ਣ ਕਿ ਅਸੀਂ ਆਪਣੇ ਵਿਰਸੇ ਤੇ ਮਾਣ ਕਰ ਸਕੀਏ। ਇਹ ਵੀਡੀਓ ਦੇਖਣ ਵਾਲੇ ਹਰ ਵੀਰ ਭੈਣ ਨੂੰ ਬੇਨਤੀ ਹੈ ਕਿ ਇਸ ਸੁਨੇਹੇ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਅਧਿਕਾਰੀਆਂ ਤੱਕ ਵੀ ਇਹ ਗੱਲ ਪਹੁੰਚੇ ਕਿ ਸਿੱਖਾਂ ਨਾਲ ਧੱਕਾ ਕਰਨਾ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।